ਵੀਨਾ ਵਰਮਾ ਜੀ ਦੀ ਕਹਾਣੀ ਕੱਚੀ ਮਿੱਟੀ ਦਾ ਅਗਲਾ ਭਾਗ। ਉਹ ਦੇਸੀ ਕੁੜੀਆਂ 'ਤੇ ਸਮਾਂ ਬਰਬਾਦ ਕਰਨ ਦੀ ਬਜਾਏ ਇੰਗਲੈਂਡ ਦੀਆਂ ਜੰਮਪਲ ਕੁੜੀਆਂ ਨਾਲ ਵਿਆਹ ਕਰਵਾ ਕੇ ਪੱਕੇ ਹੋਣ ਦੇ ਚੱਕਰ ਸੀ। ਹਰ ਕੋਈ ਆਪੋ-ਆਪਣੇ ਦਾਅ 'ਤੇ ਲੱਗਾ ਹੋਇਆ ਸੀ। ਵਿਦੇਸ਼ੀ ਵਿਦਿਆਰਥੀਆਂ ਨੂੰ ਇੰਗਲੈਂਡ ਦੀ ਨੌਜਵਾਨ ਪੀੜ੍ਹੀ ਘਟੀਆ ਸਮਝਦੀ ਸੀ। ਉਹ ਵਿਦੇਸ਼ੀ ਮੁੰਡਿਆਂ ਨੂੰ ਸਕੂਟਰ ਤੇ ਕੁੜੀਆਂ ਨੂੰ ਸਕੂਟੀ ਦੱਸਦੇ ਸੀ। ਇਹ ਕਿਹੋ ਜਿਹਾ ਕਲਚਰ ਸੀ, ਜਿਸ 'ਚ ਹਰ ਕੋਈ ਆਪਣੇ ਤੋਂ ਉੱਚੇ ਨਾਲ ਰਿਸ਼ਤਾ ਜੋੜਨਾ ਚਾਹੁੰਦਾ ਸੀ ਤੇ ਆਪਣੇ ਵਰਗੇ ਬੰਦਿਆਂ ਨਾਲ ਨਫ਼ਰਤ ਕਰਦਾ ਸੀ। ਜਸਪ੍ਰੀਤ, ਜੋ ਪਹਿਲਾਂ ਪ੍ਰੀਤੀ ਤੇ ਹੁਣ ਪ੍ਰੀਟੀ ਸੱਦੀ ਜਾਣ ਲੱਗ ਪਈ ਸੀ, ਦੀ ਸਮਝ 'ਚ ਗੁੰਝਲਾਂ ਨਹੀਂ ਆ ਰਹੀਆਂ ਸਨ। ਉਹ ਤਾਂ ਬੱਸ ਕਿਸੇ ਵੀ ਹੀਲੇ ਵਸੀਲੇ ਇੰਗਲੈਂਡ ਦੀ ਤਿਲਕਵੀਂ ਧਰਤੀ 'ਤੇ ਆਪਣੇ ਪੈਰ ਜਮਾਉਣਾ ਚਾਹੁੰਦੀ ਸੀ, ਕਿਉਂਕਿ ਇਹੀ ਉਹਦੇ ਮਾਪਿਆਂ ਦੀ ਦਿਲੀ ਇੱਛਾ ਸੀ। ਕਾਲਜ 'ਚ ਇੱਕ ਦਿਨ ਉਹਦੀ ਮੁਲਾਕਾਤ ਮੁੰਬਈ ਦੀ ਕੁੜੀ ਸੋਨੀਆ ਨਾਲ ਹੋਈ। ਸੋਨੀਆ ਵੀ ਉਸ ਵਾਂਗ ਵਿਦਿਆਰਥੀ ਵੀਜ਼ੇ 'ਤੇ ਪੜ੍ਹਨ ਆਈ ਹੋਈ ਸੀ। ਸੋਨੀਆ ਵਧੀਆ ਕੱਪੜੇ ਪਹਿਨਦੀ, ਖੁੱਲ੍ਹਾ ਖ਼ਰਚਾ ਕਰਦੀ। ਜਸਪ੍ਰੀਤ ਨੇ ਉਹਨੂੰ ਆਪਣੀ ਬੇਰੁਜ਼ਗਾਰੀ ਦੀ ਮੁਸ਼ਕਲ ਦੱਸੀ ਤਾਂ ਉਹ ਖੂਬ ਹੱਸੀ। "ਪ੍ਰੀਟੀ, ਅਸਲ 'ਚ ਆਪਾਂ ਏਸ਼ੀਅਨ ਲੋਕ ਜਿੱਥੇ ਵੀ ਜਾਂਦੇ ਆਂ, ਆਪਣੀਆਂ ਵੈਲਿਊਜ਼ ਦਾ ਟੋਕਰਾ ਆਪਣੇ ਸਿਰ 'ਤੇ ਚੁੱਕ ਕੇ ਲੈ ਜਾਂਦੇ ਆਂ। ਯੂਰਪ 'ਚ ਆ ਕੇ ਇਹੋ ਜਿਹੀਆਂ ਵੈਲਿਊਜ਼ ਦੀ ਕੋਈ ਵੈਲਿਊ ਨਹੀਂ ਰਹਿ ਜਾਂਦੀ। ਜੇ ਤੂੰ ਸੱਚਮੁੱਚ ਹੀ ਸਕਸੈਸਫੁਲ ਹੋਣਾ ਤਾਂ ਭੁੱਲ ਜਾ ਕਿ ਤੂੰ ਇੰਡੀਅਨ ਐਂ। Be British and behave like a British girl. ਫੇਰ ਵੇਖ ਤੂੰ ਕਿਵੇਂ ਪ੍ਰੋਗਰੈਸ ਕਰਦੀ ਐਂ।" ਸੋਨੀਆ ਉਸ ਨੂੰ ਬੜੀ ਦੇਰ ਤੱਕ ਸਮਝਾਉਂਦੀ ਰਹੀ। ਸੋਨੀਆ ਦੀ ਗੱਲ ਮੰਨ ਕੇ ਪ੍ਰੀਤੀ ਨੇ ਆਪਣੀ ਸੋਚ ਬਦਲਣੀ ਸ਼ੁਰੂ ਕੀਤੀ। ਉਹਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਉਹ ਹੁਣ ਮਾੜੀ-ਮਾੜੀ ਗੱਲ 'ਤੇ ਆਪਣੇ ਕਲਚਰ ਨੂੰ ਅੱਗੇ ਨਹੀਂ ਲੈ ਕੇ ਆਏਗੀ, ਸਗੋਂ ਹਰ ਹਾਲਤ 'ਚ ਖ਼ੁਦ ਨੂੰ ਫਿੱਟ ਕਰੇਗੀ। ਕਈ ਹਫ਼ਤਿਆਂ ਤੋਂ ਕਿਰਾਇਆ ਨਾ ਦਿੱਤੇ ਜਾਣ ਕਾਰਨ ਮਕਾਨ ਮਾਲਕ ਉਹਨੂੰ ਘਰ ਖਾਲੀ ਕਰਨ ਦਾ ਨੋਟਿਸ ਦੇ ਚੁੱਕਾ ਸੀ। ਬਾਕੀ ਸਾਰੇ ਮੁੰਡੇ-ਕੁੜੀਆਂ ਇੱਧਰ-ਉੱਧਰ ਖਿੰਡ ਗਏ ਤੇ ਉਹ ਇਕੱਲੀ ਰਹਿ ਗਈ। ਪਿਛਲੇ ਮਹੀਨੇ ਦਾ ਕਿਰਾਇਆ ਇਕੱਠਾ ਹੋਇਆ ਪਿਆ ਸੀ ਤੇ ਉਹਦੀ ਜੇਬ 'ਚ ਇੱਕ ਪੈਨੀ ਵੀ ਨਹੀਂ ਸੀ। ਉਹਨੇ ਆਪਣੀ ਮਜਬੂਰੀ ਮਕਾਨ ਮਾਲਕ ਨੂੰ ਦੱਸੀ। "ਠੀਕ ਐ, ਰਹੀ ਜਾ। ਪੈਸੇ ਨਹੀਂ ਹੈਗੇ ਤਾਂ ਕੋਈ ਨਹੀਂ, ਕਿਸੇ ਹੋਰ ਢੰਗ ਨਾਲ ਕਿਰਾਇਆ ਭਰ ਦੇ।" ਮਕਾਨ ਮਾਲਕ ਖਚਰੀ ਹਾਸੀ ਹੱਸਿਆ। ਪ੍ਰੀਤੀ ਨੂੰ ਗੰਜਾ ਦੁਕਾਨਦਾਰ ਯਾਦ ਆ ਗਿਆ, ਪਰ ਉਹਨੇ ਪਹਿਲਾਂ ਵਾਲੀ ਗ਼ਲਤੀ ਨਾ ਦੁਹਰਾਈ। ਮਕਾਨ ਮਾਲਕ ਦੀ ਗੰਦੀ ਹਵਸ ਨੂੰ ਪੂਰੀ ਕਰਨ ਲਈ ਤਿਆਰ ਹੋ ਗਈ ਉਹ। ਹੋਰ ਚਾਰਾ ਵੀ ਕੀ ਸੀ? ਘਰੋਂ ਬਾਹਰ ਕਿੱਥੇ ਜਾਂਦੀ ਉਹ? ਪਰਾਏ ਮੁਲਕ 'ਚ ਕੌਣ ਉਹਨੂੰ ਜਾਣਦਾ ਸੀ? ਕਿੱਧਰ ਜਾਂਦੀ ਉਹ ਆਪਣਾ ਸਾਮਾਨ ਚੁੱਕ ਕੇ? ਹਰ ਥਾਂ ਤਾਂ ਉਹੀ ਹਾਲ ਸੀ। ਨਾ ਉਸ ਨੂੰ ਕੰਮ ਮਿਲ ਰਿਹਾ ਸੀ, ਨਾ ਆਮਦਨ ਦਾ ਕੋਈ ਹੋਰ ਸਾਧਨ ਸੀ। ਮਾਪਿਆਂ ਨੇ ਇੱਕ ਵਾਰੀ ਫੀਸ ਭਰ ਕੇ ਜਿਵੇਂ ਆਪਣਾ ਫ਼ਰਜ਼ ਪੂਰਾ ਕਰਤਾ ਸੀ।
ਉਸ ਪਿੱਛੋਂ ਉਸ 'ਤੇ ਕੀ ਬੀਤੀ, ਸ਼ਾਇਦ ਉਹਨਾਂ ਨੇ ਸੋਚਣਾ ਵੀ ਨਹੀਂ ਚਾਹਿਆ ਸੀ। ਨਾ ਉਹ ਵਾਪਸ ਮੁੜ ਸਕਦੀ ਸੀ ਤੇ ਨਾ ਹੀ ਅੱਗੇ ਜਾਣ ਲਈ ਕੋਈ ਹੋਰ ਰਾਹ ਦਿਖਾਈ ਦੇ ਰਿਹਾ ਸੀ। ਆਪਣੇ ਆਪ ਨੂੰ ਵੇਚਣ ਤੋਂ ਇਲਾਵਾ ਉਸ ਕੋਲ ਹੋਰ ਕੋਈ ਚਾਰਾ ਨਹੀਂ ਸੀ। ਨਾ ਉਹਦੀ ਵਿੱਦਿਆ ਪੜ੍ਹਾਈ ਕੰਮ ਆ ਰਹੀ ਸੀ, ਨਾ ਉਹਦੀ ਕੰਮ ਕਰਨ ਦੀ ਯੋਗਤਾ ਦੀ ਕੋਈ ਕੀਮਤ ਪੈ ਰਹੀ ਸੀ। ਜੇ ਮੁੱਲ ਪੈਂਦਾ ਸੀ ਤਾਂ ਉਹਦੀ ਸੁੰਦਰਤਾ ਤੇ ਜਵਾਨੀ ਦਾ, ਜੋ ਹਾਲੇ ਪੂਰੀ ਤਰ੍ਹਾਂ ਚੜ੍ਹੀ ਵੀ ਨਹੀਂ ਸੀ। ਹੁਣ ਅਕਸਰ ਮਕਾਨ ਮਾਲਕ ਉਹਦੇ ਕਮਰੇ 'ਚ ਗੇੜੇ ਮਾਰਦਾ, ਆਪਣੀ ਹਵਸ ਪੂਰੀ ਕਰਦਾ। ਬੇਘਰੀ ਤੇ ਭੁੱਖਮਰੀ ਦੀ ਸ਼ਿਕਾਰ ਪ੍ਰੀਤੀ ਚੁੱਪਚਾਪ ਉਹਦਾ ਜ਼ੁਲਮ ਬਰਦਾਸ਼ਤ ਕਰਦੀ। ਕਿਰਾਏ ਦਾ ਫ਼ਿਕਰ ਤਾਂ ਮੁੱਕ ਗਿਆ, ਪਰ ਖਾਣ-ਪੀਣ ਦਾ ਖ਼ਰਚਾ ਤੇ ਕਾਲਜ ਦੀ ਫ਼ੀਸ ਦਾ ਬੋਝ ਹਾਲੇ ਵੀ ਉਹਦੇ ਸਿਰ 'ਤੇ ਸਵਾਰ ਸੀ। ਉਹ ਬਾਹਰ ਕੰਮ ਲੱਭਣ ਜਾਂਦੀ, ਭਾਵੇਂ ਜਿਹੋ-ਜਿਹਾ ਮਰਜ਼ੀ ਮਿਲ ਜਾਵੇ। ਕਿਸੇ ਰੈਸਟੋਰੈਂਟ 'ਚ ਭਾਂਡੇ ਮਾਂਜਣ ਦੀ ਨੌਕਰੀ ਮਿਲ ਗਈ। ਰੈਸਟੋਰੈਂਟ ਦੇ ਮਾਲਕ ਤੋਂ ਲੈ ਕੇ ਬੈਰਿਆਂ ਤੱਕ ਹਰ ਬੰਦਾ ਉਹਦੇ ਨਾਲ ਸੌਣਾ ਚਾਹੁੰਦਾ ਸੀ, ਉਹਦੀ ਮਜਬੂਰੀ ਦਾ ਨਾਜਾਇਜ਼ ਫ਼ਾਇਦਾ ਉਠਾਉਣਾ ਚਾਹੁੰਦਾ ਸੀ। ਮਰਦ ਹੀ ਨਹੀਂ, ਕਈ ਵਾਰੀ ਔਰਤਾਂ ਦਾ ਵਿਵਹਾਰ ਵੀ ਇੰਨਾ ਗੰਦਾ ਹੁੰਦਾ ਸੀ ਕਿ ਉਹਨੂੰ ਯਕੀਨ ਨਹੀਂ ਹੁੰਦਾ। ਇੱਕ ਵਾਰੀ ਉਹ ਕੱਪੜਿਆਂ ਦੀ ਇੱਕ ਦੁਕਾਨ 'ਤੇ ਕੰਮ ਪੁੱਛਣ ਗਈ। ਬੁੱਢੇ ਦੁਕਾਨਦਾਰ ਨੇ ਉਹਨੂੰ ਕੰਮ 'ਤੇ ਰੱਖ ਲਿਆ। ਇੱਕ ਹਫ਼ਤੇ ਪਿੱਛੋਂ ਉਹਦੀ ਪਤਨੀ ਦੁਕਾਨ 'ਤੇ ਆਈ ਤਾਂ ਪ੍ਰੀਤੀ ਨੂੰ ਦੇਖ ਕੇ ਭੜਕ ਉੱਠੀ। "ਤੈਨੂੰ ਕੀਹਨੇ ਰੱਖਿਆ ਇੱਥੇ?" ਗੁੱਸੇ 'ਚ ਬੋਲੀ। "ਅੰਕਲ ਜੀ ਨੇ," ਪ੍ਰੀਤੀ ਨੇ ਦੱਸਿਆ। "ਅੰਕਲ ਤਾਂ ਬੁੜ੍ਹੀਆਂ ਨੂੰ ਦੇਖ ਕੇ ਪਾਗਲ ਹੋ ਜਾਂਦਾ ਏ, ਤੂੰ ਤਾਂ ਫੇਰ ਕੁੜੀ-ਚਿੜੀ ਏਂ, ਤੇਰੇ ਕਰਕੇ ਤਾਂ ਦਿਮਾਗ਼ ਜਮਾਂ ਹੀ ਹਿੱਲ ਜੂ ਉਹਦਾ। ਚੱਲ ਭੱਜ ਜਾ ਇੱਥੋਂ, ਮੁੜ ਕੇ ਨਾ ਆਈਂ।" ਮਾਲਕਣ ਨੇ ਉਹਨੂੰ ਦੁਰਕਾਰਿਆ। ਬੇਇੱਜ਼ਤੀ ਜਿਹੀ ਕਰਵਾ ਕੇ ਪ੍ਰੀਤੀ ਘਰ ਵਾਪਸ ਆ ਗਈ। ਉਹਨੂੰ ਸਮਝ ਨਹੀਂ ਆ ਰਹੀ ਸੀ ਕਿ ਇਹੋ ਜਿਹੇ ਲੋਕਾਂ ਦੀ ਸ਼ਿਕਾਇਤ ਕਿੱਥੇ ਕੀਤੀ ਜਾਏ। ਕਿਹੜਾ ਕਾਨੂੰਨ ਸੀ ਜਿਹੜਾ ਉਹਦੀ ਮਦਦ ਕਰ ਸਕਦਾ ਸੀ? ਜਾਅਲੀ ਪ੍ਰਵਾਸੀਆਂ ਨੂੰ ਤੇ ਮੁਜਰਮਾਂ ਨੂੰ ਵੀ ਇੱਥੋਂ ਦੀ ਸਰਕਾਰ ਰਹਿਣ-ਸਹਿਣ ਦਾ ਖ਼ਰਚਾ-ਪਾਣੀ ਦਿੰਦੀ ਸੀ, ਪਰ ਉਸ ਵਰਗੇ ਮਜਬੂਰ ਤੇ ਗ਼ਰੀਬ ਵਿਦਿਆਰਥੀਆਂ ਲਈ ਕੋਈ ਹੱਕ ਨਹੀਂ ਬਣਿਆ ਸੀ। ਨਾ ਹੀ ਉਹਨਾਂ ਲਈ ਕੋਈ ਸਰਕਾਰੀ ਭੱਤਾ ਸੀ, ਜਿਸ ਰਾਹੀਂ ਸੰਕਟ ਸਮੇਂ ਉਹ ਆਪਣਾ ਗੁਜ਼ਾਰਾ ਕਰ ਸਕਣ। ਮੋਟੀਆਂ ਫੀਸਾਂ ਭਰਵਾ ਕੇ ਵਿਦੇਸ਼ਾਂ ਤੋਂ ਸੱਦੇ ਗਏ ਇਹਨਾਂ ਭੋਲੇ-ਭਾਲੇ ਪੰਛੀਆਂ ਨੂੰ ਕਿਵੇਂ ਜਾਲ 'ਚ ਫਸਾਇਆ ਜਾਂਦਾ ਸੀ, ਇਸ ਬਾਰੇ ਕਦੇ ਕਿਸੇ ਨੇ ਭਿਣਕ ਵੀ ਨਹੀਂ ਸੀ ਬਾਹਰ ਕੱਢੀ। ਜਿਨ੍ਹਾਂ 'ਤੇ ਬੀਤਦੀ ਸੀ, ਬੱਸ ਉਹੀ ਜਾਣਦੇ ਸੀ। ਨਾ ਉਹਨਾਂ ਨੂੰ ਭੇਜਣ ਵਾਲਿਆਂ ਨੂੰ ਕੋਈ ਖ਼ਬਰ ਸੀ ਤੇ ਨਾ ਇੱਥੇ ਸੱਦਣ ਵਾਲਿਆਂ ਨੂੰ ਕੋਈ ਚੇਤਾ ਸੀ। ਹਾਲਾਤ ਦੇ ਮਾਰੇ ਹੋਏ ਇਹ ਨਵੀਂ ਪਨੀਰੀ ਦੇ ਮੁੰਡੇ-ਕੁੜੀਆਂ ਚੰਗੇ ਭਵਿੱਖ ਦੀ ਭਾਲ 'ਚ ਕਿਵੇਂ ਆਪਣਾ ਜੀਵਨ ਬਰਬਾਦ ਕਰ ਰਹੇ ਸਨ, ਸ਼ਾਇਦ ਕਿਸੇ ਨੂੰ ਵੀ ਪਤਾ ਨਹੀਂ ਸੀ। ਆਪਣੀ ਹੋਰ ਕੋਈ ਬਾਹ ਨਾ ਚੱਲਦੀ ਦੇਖ ਕੇ ਪ੍ਰੀਤੀ ਨੇ ਇੱਕ ਦਿਨ ਫਿਰ ਸੋਨੀਆ ਨਾਲ ਗੱਲ ਕੀਤੀ। "ਜੇ ਮੈਂ ਫੀਸ ਨਾ ਭਰੀ ਤਾਂ ਮੇਰੇ ਕਾਲਜ ਵਾਲੇ ਮੇਰਾ ਨਾਮ ਕੱਟ ਦੇਣਗੇ। ਹੋਮ ਆਫ਼ਿਸ ਵਾਲੇ ਮੈਨੂੰ ਵਾਪਸ ਭੇਜ ਦੇਣਗੇ।" ਪ੍ਰੀਤੀ ਨੇ ਮੁੱਕਦੀ ਗੱਲ ਕੀਤੀ। "ਪ੍ਰੀਤੀ, ਮੈਂ ਤੈਨੂੰ ਕਮਾਈ ਦਾ ਆਸਾਨ ਤੇ ਵਧੀਆ ਢੰਗ ਦੱਸਦੀ ਆਂ। ਹਿੰਗ ਲੱਗੇ ਨਾ ਫਟਕੜੀ, ਰੰਗ ਆਵੇ ਚੋਖਾ। ਮੈਂ ਇੱਕ ਮਸਾਜ ਪਾਰਲਰ 'ਤੇ ਜਾਂਦੀ ਆਂ, ਉੱਥੇ ਮਸਾਜ ਦੇ ਨਾਮ 'ਤੇ ਹੋਰ ਬੜਾ ਕੁਝ ਚੱਲਦਾ ਏ।
ਇੱਕ ਰਾਤ ਦੇ 100 ਪੌਂਡ ਮਿਲ ਜਾਂਦੇ ਨੇ। ਮਤਲਬ ਜਿੰਨੀਆਂ ਮਰਜ਼ੀ ਰਾਤਾਂ ਲਾਓ, ਕੰਮ ਹੀ ਕੰਮ ਆ, ਕਦੇ ਜੌਬਲੈੱਸ ਹੋਏਂਗੀ ਹੀ ਨਹੀਂ।" ਸੋਨੀਆ ਨੇ ਦੱਸਿਆ। "ਪਰ ਕੰਮ ਕੀ ਐ?" ਪ੍ਰੀਤੀ ਸਮਝੀ ਨਹੀਂ। "ਉਹੀ ਜੋ ਤੂੰ ਆਪਣੇ ਲੈਂਡਲਾਰਡ ਨਾਲ ਕਰਦੀ ਐਂ।" ਸੋਨੀਆ ਮੁਸਕਰਾਈ। "ਪਰ, ਪਰ।" ਪ੍ਰੀਤੀ ਦੇ ਬੁੱਲ੍ਹ ਕੰਬੇ। "ਪਰ ਕੁਝ ਨਹੀਂ। ਤੇਰੀ ਮਰਜ਼ੀ ਐ। ਵੈਸੇ ਵੀ ਇਹ ਕੰਮ ਤੂੰ ਆਪਣੇ ਲਈ ਤਾਂ ਕਰ ਹੀ ਨਹੀਂ ਰਹੀ, ਤੂੰ ਤਾਂ ਬਲੀ ਦਾ ਬੱਕਰਾ ਬਣੀ ਹੋਈ ਆਂ। ਆਪਣੇ ਮਾਪਿਆਂ ਦੇ ਸੁਪਨੇ ਪੂਰੇ ਕਰਨ ਲਈ ਅਸੀਂ ਇਹ ਕੀਮਤ ਚੁਕਾ ਰਹੀਆਂ। ਉਹਨਾਂ ਮਾਪਿਆਂ ਲਈ ਜੋ ਸਾਨੂੰ ਕੁੜੀਆਂ ਨੂੰ ਮੁੰਡਿਆਂ ਵਾਂਗ ਸਮਝਦੇ ਨੇ। ਉਹਨਾਂ ਮਾਪਿਆਂ ਵਾਸਤੇ ਜੋ ਆਪਣੀ ਔਲਾਦ ਰਾਹੀਂ ਆਪਣੇ ਸੁਪਨੇ ਪੂਰੇ ਕਰਨੇ ਚਾਹੁੰਦੇ ਨੇ, ਜੋ ਉਹ ਖ਼ੁਦ ਅਧੂਰੇ ਛੱਡ ਗਏ ਸੀ। ਨਾਲੇ ਤੂੰ ਆਪਣੀ ਫੀਸ ਭਰਨ ਲਈ ਕੁਰਬਾਨੀ ਦੇਣੀ ਐ। ਸਾਡੇ ਕਲਚਰ 'ਚ ਇਹ ਸਿਖਾਇਆ ਗਿਆ, ਪੜ੍ਹਾਈ ਤਾਂ ਤਪੱਸਿਆ ਏ। ਇਹਦੇ ਲਈ ਹਰ ਕੁਰਬਾਨੀ ਕਰਨੀ ਪੈਂਦੀ ਐ। ਫਿਰ ਜੇ 2 ਘੰਟੇ ਕਿਸੇ ਨਾਲ ਸੌਂ ਲਏਂਗੀ ਤਾਂ ਕੀ ਫ਼ਰਕ ਪੈ ਜਾਣਾ? ਕਿਰਾਇਆ ਭਰਨ ਲਈ ਜੇ ਮਕਾਨ ਮਾਲਕ ਨਾਲ ਸੈਕਸ ਕਰ ਸਕਦੀ ਐਂ ਤਾਂ ਫਿਰ ਫੀਸ ਇਕੱਠੀ ਕਰਨ ਲਈ ਦੋ-ਚਾਰ ਹੋਰ ਗ੍ਰਾਹਕਾਂ ਨਾਲ ਕਰਕੇ ਕੀ ਪਾਪ ਹੋ ਜਾਏਗਾ?" ਸੋਨੀਆ ਨੇ ਸਾਫ਼ ਸਪੱਸ਼ਟ ਸ਼ਬਦਾਂ 'ਚ ਕਿਹਾ। "ਕੋਈ ਹੋਰ ਰਾਹ ਨਹੀਂ ਐ?" ਪ੍ਰੀਤੀ ਨੇ ਪੁੱਛਿਆ। "ਹੋਰ ਕਿਹੜਾ ਰਾਹ?" ਸੋਨੀਆ ਨੇ ਵੀ ਪੁੱਛਿਆ। "ਕੋਈ ਚੈਰਿਟੀ ਮਦਦ ਕਰ ਦਏ ਜਾਂ ਕਿਤੋਂ ਕਰਜ਼ਾ ਮਿਲ ਜਾਏ।" ਪ੍ਰੀਤੀ ਨੇ ਸੁਝਾਅ ਦਿੱਤਾ। "ਚੈਰਿਟੀ ਤੈਨੂੰ ਪਹਿਨਣ ਲਈ ਦੋ-ਚਾਰ ਪੁਰਾਣੇ ਕੱਪੜੇ, 10-20 ਪੌਂਡ ਖਾਣ-ਪੀਣ ਲਈ ਜ਼ਰੂਰ ਦੇ ਦਏਗੀ, ਪਰ ਤੇਰਾ ਇਸ ਕੰਟਰੀ 'ਚ ਰਹਿਣ ਤੇ ਪੜ੍ਹਨ ਦਾ ਖ਼ਰਚਾ ਨਹੀਂ ਭਰ ਸਕਦੀ। ਉਹ ਤੈਨੂੰ ਖ਼ੁਦ ਨੂੰ ਚੁੱਕਣਾ ਪਏਗਾ। ਦੱਸ, ਕਰਜ਼ਾ ਤੈਨੂੰ ਕਮਲੀ ਨੂੰ ਕੌਣ ਦੇਵੇਗਾ?" ਸੋਨੀਆ ਹੱਸੀ। "ਫਿਰ ਕੀ ਕਰਾਂ ਮੈਂ?" ਪ੍ਰੀਤੀ ਨੇ ਉਹਦੀਆਂ ਅੱਖਾਂ 'ਚ ਦੇਖਿਆ। "ਉਹੀ ਜੋ ਮੈਂ ਕਰ ਰਹੀ ਆਂ। ਕੱਲ੍ਹ ਨੂੰ ਮੇਰੇ ਨਾਲ ਚੱਲੀਂ, ਦੇਖੀਂ ਕੰਮ ਪਸੰਦ ਆ ਗਿਆ ਤਾਂ ਕਰੀਂ, ਵਰਨਾ ਤੇਰੀ ਮਰਜ਼ੀ।" ਸੋਨੀਆ ਨੇ ਸਮਝਾਇਆ। ਦੂਜੇ ਦਿਨ ਪ੍ਰੀਤੀ ਉਹਦੇ ਨਾਲ ਮਸਾਜ ਪਾਰਲਰ 'ਚ ਗਈ। ਇੱਕ ਹਫ਼ਤਾ ਉਹਨੂੰ ਮਸਾਜ ਕਰਨੀ ਸਿਖਾਈ ਗਈ। ਮਸਾਜ ਪਾਰਲਰ 'ਚ ਮਸਾਜ ਕਰਾਉਣ ਲਈ ਬਹੁਤੇ ਮਰਦ ਹੀ ਆਉਂਦੇ ਸੀ। ਨੰਗ-ਧੜੰਗੇ ਹੋ ਕੇ ਫੱਟਿਆਂ 'ਤੇ ਲੰਮੇ ਪੈ ਜਾਂਦੇ ਤੇ ਖ਼ੂਬਸੂਰਤ ਜਵਾਨ ਕੁੜੀਆਂ ਉਹਨਾਂ ਦੀ ਮਾਲਿਸ਼ ਕਰਦੀਆਂ। ਸਰੀਰ 'ਚ ਗਰਮੀ ਆਉਣ ਪਿੱਛੋਂ ਉਹਨਾਂ ਕੁੜੀਆਂ ਨਾਲ ਹੀ ਸੈਕਸ ਕਰਦੇ। ਬਖ਼ਸ਼ਿਸ਼ ਵਜੋਂ 20-20 ਪੌਂਡ ਦੇ ਨੋਟ ਸੁੱਟ ਜਾਂਦੇ। ਪਹਿਲੇ ਦਿਨ ਹੀ ਪ੍ਰੀਤੀ ਨੂੰ 150 ਪੌਂਡ ਦੀ ਕਮਾਈ ਹੋਈ। ਇੰਨੇ ਪੈਸੇ ਇੱਕ ਦਿਨ ਮਿਲਣ 'ਤੇ ਉਹਨੂੰ ਅਜੀਬ ਜਿਹੀ ਖੁਸ਼ੀ ਹੋਈ। ਸਾਰਾ-ਸਾਰਾ ਦਿਨ ਗਧਿਆਂ ਵਾਂਗ ਕੰਮ ਕਰਕੇ 20 ਪੌਂਡ ਦੇਣ ਵਾਲੇ ਮਾਲਕ ਇੰਜ ਨਖ਼ਰੇ ਕਰਦੇ ਸੀ ਜਿਵੇਂ ਕੋਈ ਬਹੁਤ ਵੱਡਾ ਅਹਿਸਾਨ ਕਰਦੇ ਹੋਣ, ਪਰ ਇੱਥੇ ਬਗ਼ੈਰ ਕਿਸੇ ਝਿੜਕ ਤੇ ਬੇਇੱਜ਼ਤੀ ਦੇ ਇੱਕ ਘੰਟੇ 'ਚ 20 ਪੌਂਡ ਬਣ ਜਾਂਦੇ ਸੀ। ਕੁਝ ਹਫ਼ਤਿਆਂ 'ਚ ਹੀ ਉਹਦਾ ਪਰਸ ਪੌਂਡਾਂ ਨਾਲ ਭਰ ਗਿਆ ਸੀ। ਉਹਨੂੰ ਉਮੀਦ ਹੋ ਗਈ ਕਿ ਨਾ ਸਿਰਫ਼ ਉਹ ਆਪਣਾ ਖ਼ਰਚ ਚਲਾ ਸਕੇਗੀ, ਉਹ ਆਪਣੀ 2 ਸਾਲਾਂ ਦੀ ਫੀਸ ਵੀ ਬੜੇ ਆਰਾਮ ਨਾਲ ਭਰ ਸਕੇਗੀ। ਮਸਾਜ ਪਾਰਲਰ ਦਾ ਕਾਲਾ ਮੈਨੇਜਰ ਉਹਦੇ ਤੋਂ ਬਹੁਤ ਖੁਸ਼ ਸੀ। ਉਹਨੂੰ ਕਦੇ-ਕਦੇ ਪਾਰਲਰ ਤੋਂ ਬਾਹਰ ਵੀ ਗ੍ਰਾਹਕਾਂ ਕੋਲ ਭੇਜ ਦਿੰਦਾ ਸੀ। ਅਮੀਰ ਮਰਦਾਂ ਦੇ ਘਰਾਂ 'ਚ ਜਾ ਕੇ ਉਹਨਾਂ ਦੀ ਮਾਲਿਸ਼ ਤੇ ਸਰੀਰਕ ਭੁੱਖ ਪੂਰੀ ਕਰਦੀ। ਬਦਲੇ 'ਚ ਮਿਲਦਾ ਚੰਗਾ ਪੈਸਾ, ਜੋ ਇਸ ਦੁਨੀਆ ਦੀ ਗੱਡੀ ਨੂੰ ਚਲਾਉਣ ਵਾਲਾ ਪੈਟਰੋਲ ਸੀ, ਜਿਸ ਤੋਂ ਬਗ਼ੈਰ ਜ਼ਿੰਦਗੀ ਇੱਕ ਕਦਮ ਵੀ ਅੱਗੇ ਨਹੀਂ ਰਿੜ੍ਹਦੀ ਸੀ। ਪੈਸਾ ਇਸ ਲਈ।
ਬੰਦਾ ਕੁਝ ਵੀ ਕਰਨ ਲਈ ਤਿਆਰ ਹੋ ਜਾਂਦਾ। ਜਿਸ ਵਾਸਤੇ ਲੋਕ ਆਪਣੀ ਔਲਾਦ ਨੂੰ ਸੱਤ ਸਮੁੰਦਰੋਂ ਪਾਰ ਕਾਲਿਆਂ ਪਾਣੀਆਂ 'ਚ ਕਮਾਈਆਂ ਕਰਨ ਨੂੰ ਭੇਜਦੇ ਆ, ਜਿਸ ਦੇ ਬਲਬੂਤੇ ਉਸ ਵਰਗੀਆਂ ਮਜਬੂਰ ਕੁੜੀਆਂ ਖਰੀਦੀਆਂ ਤੇ ਵੇਚੀਆਂ ਜਾਂਦੀਆਂ ਤੇ ਜਿਸ ਦੇ ਲਈ ਆਦਮੀ ਜਾਨਵਰ ਤੋਂ ਵੀ ਵੱਧ ਬੁਰਾ ਤੇ ਹੈਵਾਨ ਬਣ ਜਾਂਦਾ। 6 ਕੁ ਮਹੀਨੇ ਉਹਦਾ ਕੰਮ ਖੂਬ ਚੱਲਿਆ, ਪਰ ਇੱਕ ਦਿਨ ਅਚਾਨਕ ਪੁਲਿਸ ਦਾ ਛਾਪਾ ਪਿਆ। ਮਸਾਜ ਪਾਰਲਰ ਬੰਦ ਹੋ ਗਿਆ। ਪ੍ਰੀਤੀ ਦੀ ਆਮਦਨ ਦਾ ਜੋ ਇੱਕੋ-ਇੱਕ ਰਾਹ ਖੁੱਲ੍ਹਾ ਸੀ, ਉਹਨੂੰ ਵੀ ਜਿੰਦਾ ਲੱਗ ਗਿਆ। ਉਹ ਫਿਰ ਬੇਰੁਜ਼ਗਾਰ ਤੇ ਬੇਕਾਰ ਹੋ ਗਈ। ਸੋਨੀਆ ਨਾਲ ਮਿਲ ਕੇ ਉਹਨੇ ਨਿੱਜੀ ਤੌਰ 'ਤੇ ਗਾਹਕ ਲੱਭਣੇ ਸ਼ੁਰੂ ਕਰ ਦਿੱਤੇ। ਟੈਲੀਫੋਨਾਂ 'ਤੇ ਗੱਲਾਂ ਹੁੰਦੀਆਂ ਤੇ ਸੌਦੇ ਪੱਕੇ ਹੋ ਜਾਂਦੇ। ਕਦੇ-ਕਦੇ ਕਾਲਜ ਵੀ ਗੇੜਾ ਮਾਰ ਆਉਂਦੀ ਉਹ, ਤਾਂ ਕਿ ਉਹਦਾ ਵੀਜ਼ਾ ਬਣਿਆ ਰਹੇ। ਇਮੀਗ੍ਰੇਸ਼ਨ ਦੀ ਤਲਵਾਰ ਹਰ ਸਮੇਂ ਸਿਰ 'ਤੇ ਲਟਕਦੀ ਹੋਣ ਕਾਰਨ ਉਹ ਆਪਣੀ ਫੀਸ ਸਮੇਂ 'ਤੇ ਭਰਦੀ ਰਹੀ ਸੀ। ਖਾਣ-ਪੀਣ ਨੂੰ ਭਾਵੇਂ ਮਿਲੇ ਜਾਂ ਨਾ, ਪਰ ਫੀਸ ਹਮੇਸ਼ਾ ਸਹੀ ਸਮੇਂ 'ਤੇ ਭਰੀ ਸੀ ਉਹਨੇ। ਆਪਣੇ ਮਾਪਿਆਂ ਦੇ ਖ਼ਤ, ਜਿਨ੍ਹਾਂ ਨੂੰ ਉਹ ਕਦੀ ਉਡੀਕਦੀ ਹੁੰਦੀ ਸੀ, ਹੁਣ ਉਹਨੇ ਖੋਲ੍ਹਣੇ ਵੀ ਛੱਡ ਦਿੱਤੇ ਸੀ। ਕੀ ਸੀ ਉਹਨਾਂ ਖ਼ਤਾਂ 'ਚ? ਉਹੀ ਘਿਸੀਆਂ-ਪਿਟੀਆਂ ਗੱਲਾਂ, ਫੋਕੇ ਉਪਦੇਸ਼, ਜਿਨ੍ਹਾਂ ਦਾ ਏਸ ਮੁਲਕ 'ਚ ਕੋਈ ਅਰਥ ਨਹੀਂ ਨਿਕਲਦਾ। ਭਾਰਤ ਬੈਠੇ ਜਿਹੜੇ ਉਹਨੂੰ ਗੂੜ੍ਹ ਗਿਆਨ ਤੇ ਸਿੱਖਿਆ ਦਿੰਦੇ ਸੀ, ਉਹ ਇੰਗਲੈਂਡ ਦੇ ਮਾਹੌਲ 'ਚ ਹਵਾ 'ਚ ਕਾਫ਼ੂਰ ਵਾਂਗ ਉੱਡ ਜਾਂਦਾ ਸੀ। ਕਦੇ-ਕਦੇ ਘਰ ਫ਼ੋਨ ਕਰਕੇ ਹਾਲ-ਚਾਲ ਪੁੱਛਦੀ ਤੇ ਦੱਸਦੀ। ਉਹਦਾ ਪਿਓ ਪਹਿਲਾਂ ਵਾਂਗ ਹੀ ਸ਼ੇਖੀਆਂ ਮਾਰਦਾ ਤੇ ਉਹਦੀ ਲਾਇਕੀ ਤੇ ਬਹਾਦਰੀ ਦੀਆਂ ਤਾਰੀਫ਼ਾਂ ਦੇ ਪੁਲ ਬੰਨ੍ਹਦਾ। ਪਰ ਪ੍ਰੀਤੀ ਨੂੰ ਇਹ ਸਭ ਗੱਲਾਂ ਫ਼ਜ਼ੂਲ ਲੱਗਦੀਆਂ। ਉਹਦੀ ਮਾਂ ਕਦੇ ਫ਼ੋਨ 'ਤੇ ਰੋਣ ਲੱਗਦੀ, ਉਹਨੂੰ ਲੱਗਦਾ ਜਿਵੇਂ ਉਹ ਫੱਫੇ-ਕੁੱਟਣੀ ਹੋਵੇ। ਉਹ ਗੱਲ ਅੱਧ ਵਿਚਾਲੇ ਛੱਡ ਕੇ ਫ਼ੋਨ ਕੱਟ ਦਿੰਦੀ ਸੀ। ਆਪਣੇ ਆਪ ਨਾਲ ਜੋ ਦੁਖਾਂਤ ਵਾਪਰਿਆ ਸੀ ਤੇ ਨਰਕ ਵਰਗਾ ਜਿਹੜਾ ਜੀਵਨ ਉਹ ਜੀਅ ਰਹੀ ਸੀ, ਉਸ ਲਈ ਆਪਣੇ ਮਾਪਿਆਂ ਨੂੰ ਹੀ ਉਹ ਜ਼ਿੰਮੇਵਾਰ ਸਮਝਦੀ ਸੀ। ਉਹ ਜਿਨ੍ਹਾਂ ਨੇ ਬਗ਼ੈਰ ਸੋਚੇ-ਸਮਝੇ ਸਿਰਫ਼ ਆਪਣੀ ਹਉਮੈ ਪੂਰੀ ਕਰਨ ਲਈ ਉਹਨੂੰ ਨਰਕ 'ਚ ਭੇਜ ਦਿੱਤਾ ਸੀ ਤੇ ਹੁਣ ਉਹ ਉਮੀਦ ਕਰਦੇ ਸੀ ਕਿ ਉਹ ਉਹਨਾਂ ਨੂੰ ਵੀ ਸੱਦ ਲਵੇ, ਉਹਦੀ ਛੋਟੀ ਭੈਣ ਨੂੰ ਵੀ ਇੰਗਲੈਂਡ ਦੀ ਪੜ੍ਹਾਈ ਕਰਵਾਈ ਜਾਵੇ। ਪ੍ਰੀਤੀ ਨੂੰ ਲੱਗਦਾ ਜਿਵੇਂ ਉਹਦੇ ਮਾਪੇ ਹੀ ਉਹਦੇ ਅਸਲੀ ਦੁਸ਼ਮਣ ਹੋਣ। ਕਿੰਨੇ ਚੰਗੇ ਸਮੇਂ ਹੁੰਦੇ ਸੀ ਪਹਿਲਾਂ, ਜਦੋਂ ਮਾਪੇ ਆਪਣੀਆਂ ਧੀਆਂ ਨੂੰ ਡੋਲੀ ਪਾਉਣ ਵੇਲੇ ਹੀ ਘਰੋਂ ਕੱਢਦੇ ਸੀ। ਆਪਣੀ ਇੱਜ਼ਤ ਸਮਝ ਕੇ ਉਹਨਾਂ ਦੀ ਹਿਫ਼ਾਜ਼ਤ ਕਰੀ ਜਾਂਦੀ ਸੀ। ਕੁੜੀਆਂ ਦੀ ਕਮਾਈ ਖਾਣਾ ਪਾਪ ਸਮਝਿਆ ਜਾਂਦਾ ਸੀ। ਪਰ ਹੁਣ ਜ਼ਮਾਨਾ ਕਿੰਨਾ ਬਦਲ ਗਿਆ। ਕੁੜੀਆਂ-ਮੁੰਡਿਆਂ 'ਚ ਕੋਈ ਫ਼ਰਕ ਨਹੀਂ ਰਿਹਾ, ਪਰ ਜੋ ਅਸਲੀ ਫ਼ਰਕ ਹੈ, ਉਹ ਮਿਟਾਇਆ ਵੀ ਨਹੀਂ ਜਾ ਸਕਦਾ। ਕਿੰਨੀ ਛੋਟੀ ਉਮਰ 'ਚ ਹੀ ਕਿੰਨੇ ਕੌੜੇ ਤਜਰਬੇ ਹੋ ਗਏ ਸੀ ਉਹਨੂੰ। ਮੂੰਹ ਢਕੇ ਹੀ ਉਹ ਸੋਚ ਰਹੀ ਸੀ ਕਿ ਕਿਸੇ ਨੇ ਉਹਨੂੰ ਪਿੱਠ ਤੋਂ ਫੜ ਕੇ ਹਿਲਾਇਆ। ਮੂੰਹ ਤੋਂ ਚਾਦਰ ਲਾਹ ਕੇ ਜਦ ਉਹਨੇ ਦੇਖਿਆ, ਸਾਹਮਣੇ ਨਛੱਤਰ ਕੌਰ ਮੁਸਕਰਾ ਰਹੀ ਸੀ। "ਉੱਠ ਧੀਏ, ਰੋਟੀ ਖਾ ਲੈ।" ਨਛੱਤਰ ਕੌਰ ਨੇ ਪਿਆਰ ਨਾਲ ਕਿਹਾ। ਨਾ ਚਾਹੁੰਦਿਆਂ ਹੋਇਆਂ ਵੀ ਪ੍ਰੀਤੀ ਉੱਠੀ ਤੇ ਆਪਣੇ ਵਾਲ ਸੰਵਾਰਨ ਲੱਗੀ। ਦੋਵੇਂ ਹੌਲੀ-ਹੌਲੀ ਰੈਸਟ ਰੂਮ 'ਚ ਚਲੀਆਂ ਗਈਆਂ, ਜਿੱਥੇ ਸਟਾਫ਼ ਬਹਿੰਦਾ ਹੁੰਦਾ ਸੀ। ਪ੍ਰੀਤੀ ਰੋਟੀ ਖਾਣ ਲੱਗੀ ਤਾਂ ਉਹ ਉਹਦੇ ਮੂੰਹ ਵੱਲ ਵੇਖਦੀ ਰਹੀ। "ਇੱਕ ਗੱਲ ਕਹਾਂ, ਮੰਨੇਂਗੀ ਤੂੰ?" "ਦੱਸੋ ਆਂਟੀ ਜੀ।" ਪ੍ਰੀਤੀ ਬੋਲੀ। "ਤੂੰ ਆਪਣੀ ਬੱਚੀ ਨੂੰ ਅਪਣਾ ਲੈ।" ਉਹਨੇ ਬੜੀ ਨਰਮ ਆਵਾਜ਼ 'ਚ ਕਿਹਾ। ਪ੍ਰੀਤੀ ਦੇ ਜਿਵੇਂ ਗਲੇ 'ਚ ਬੁਰਕੀ ਫਸ ਗਈ। "ਦੇਖ, ਤੈਨੂੰ ਇਹਦੇ 'ਚ ਬੜਾ ਫ਼ਾਇਦਾ ਹੋਣਾ ਏ। ਤੇਰੇ ਬਗ਼ੈਰ ਦੱਸੇ ਹੀ ਮੈਂ ਤੇਰੀ ਸਾਰੀ ਕਹਾਣੀ ਸਮਝ ਗਈ ਹਾਂ। ਇਕੱਲੀ ਮਾਂ ਹੋਣ ਦੇ ਨਾਤੇ ਸਰਕਾਰ ਤੈਨੂੰ ਕੌਂਸਲ ਦਾ ਘਰ ਦੇਊਗੀ ਰਹਿਣ ਵਾਸਤੇ। ਬੱਚੇ ਦੇ ਸਹਾਰੇ ਨੂੰ ਤੂੰ ਇਸ ਮੁਲਕ 'ਚ ਪੱਕੀ ਵੀ ਹੋ ਜਾਏਂਗੀ। ਹੋਮ ਆਫ਼ਿਸ ਨੇ ਕੁਝ ਨਹੀਂ ਕਹਿਣਾ।" ਨਛੱਤਰ ਕੌਰ ਨੇ ਵਕੀਲਾਂ ਵਾਂਗ ਦੱਸਿਆ। "ਉਹ ਕਿਵੇਂ?" ਪ੍ਰੀਤੀ ਦੇ ਪੱਲੇ ਕੁਝ ਨਾ ਪਿਆ। "ਦੇਖ, ਸਿੰਗਲ ਮਦਰ ਐਂ ਤੂੰ, ਤੇਰੇ ਆਦਮੀ ਦਾ ਪਤਾ ਨਹੀਂ। ਤੂੰ ਹੋਮ ਆਫ਼ਿਸ ਕੋਲ ਅਸਾਇਲਮ ਦਾ ਕੇਸ ਕਰ ਦੇ ਕਿ ਤੂੰ ਬਿਨਾਂ ਵਿਆਹ ਤੋਂ ਮਾਂ ਬਣੀ ਐਂ ਤੇ ਜੇ ਆਪਣੇ ਮੁਲਕ ਵਾਪਸ ਗਈ ਤਾਂ ਤੇਰੇ ਮਾਪੇ ਤੈਨੂੰ ਮਾਰ ਦੇਣਗੇ, ਕਿਉਂਕਿ ਸਾਡੇ ਦੇਸੀ ਕਲਚਰ ਵਿੱਚ ਕੁਆਰੀ ਕੁੜੀ ਵੱਲੋਂ ਬੱਚਾ ਪੈਦਾ ਕਰਨਾ ਬਹੁਤ ਵੱਡਾ ਪਾਪ ਸਮਝਿਆ ਜਾਂਦਾ ਹੈ। ਤੇਰੀ ਜਾਨ ਨੂੰ ਖ਼ਤਰਾ ਏ। ਇਸ ਲਈ ਤੂੰ ਵਾਪਸ ਇੰਡੀਆ ਨਹੀਂ ਜਾ ਸਕਦੀ। ਬੱਸ ਬੱਚੇ ਦੀ ਦੇਖਭਾਲ ਤੇ ਤੇਰੀ ਹਾਲਤ ਨੂੰ ਦੇਖ ਕੇ ਤੈਨੂੰ ਇੱਥੇ ਹੀ ਪੱਕੇ ਹੋਣ ਦੀ ਇਜਾਜ਼ਤ ਦੇ ਦਿੱਤੀ ਜਾਣੀ ਚਾਹੀਦੀ ਹੈ। ਜੇ ਇੱਕ ਵਾਰੀ ਪੱਕੀ ਹੋ ਗਈ, ਫਿਰ ਤੈਨੂੰ ਸਾਰੇ ਬੈਨੀਫਿਟਸ ਮਿਲਣਗੇ। ਕੌਂਸਲ ਦਾ ਘਰ ਮਿਲਜੂਗਾ। ਹੌਲੀ-ਹੌਲੀ ਬ੍ਰਿਟਿਸ਼ ਪਾਸਪੋਰਟ ਲੈ ਲਈਂ। ਫਿਰ ਇੱਥੇ ਹੀ ਵਧੀਆ ਮੁੰਡਾ ਮਿਲ ਜੂਗਾ ਤੈਨੂੰ। ਇੰਗਲੈਂਡ ਦੇ ਨਾਮ 'ਤੇ ਹਜ਼ਾਰਾਂ ਹੀ ਤਿਆਰ ਹੋ ਜਾਣਗੇ।" ਨਛੱਤਰ ਕੌਰ ਨੇ ਇੱਕੋ ਹੀ ਗੱਲ 'ਤੇ ਜ਼ੋਰ ਦਿੱਤਾ। ਉਹਦੀ ਗੱਲ ਸੁਣ ਕੇ ਪ੍ਰੀਤੀ ਨੂੰ ਜ਼ੋਰ ਦਾ ਹਾਸਾ ਆਇਆ ਤੇ ਹੁੱਥੂ ਆ ਗਿਆ। ਮੂੰਹ 'ਚ ਪਾਈ ਰੋਟੀ ਦੀ ਬੁਰਕੀ ਬਾਹਰ ਆ ਗਈ ਤੇ ਉਹ ਕਿੰਨੀ ਦੇਰ ਖੰਘਦੀ ਰਹੀ। "ਕਿਉਂ, ਮੈਂ ਗ਼ਲਤ ਕਿਹਾ ਕੁਝ?" ਨਛੱਤਰ ਕੌਰ ਮੁਸਕਰਾਈ। "ਨਹੀਂ ਆਂਟੀ ਜੀ, ਮੈਂ ਸੋਚਦੀ ਆਂ ਤੁਹਾਨੂੰ ਕਿਤੇ ਇਮੀਗ੍ਰੇਸ਼ਨ ਐਡਵਾਈਜ਼ਰ ਹੋਣਾ ਚਾਹੀਦਾ। ਐਵੇਂ ਤੁਸੀਂ ਇੱਥੇ ਕਲੀਨਿੰਗ 'ਚ ਟਾਈਮ ਖ਼ਰਾਬ ਕਰ ਰਹੇ ਓ।" ਪ੍ਰੀਤੀ ਵੀ ਮੁਸਕਰਾਈ। "ਤਕੜੀ ਹੋ, ਤਕੜੀ, ਐਵੇਂ ਦਿਲ ਛੱਡ ਕੇ ਨਾ ਬੈਠ। ਮੈਂ ਤਿੰਨ ਧੀਆਂ ਇਕੱਲੀ ਨੇ ਪਾਲੀਆਂ ਨੇ। ਤੇਰਾ ਅੰਕਲ ਤਾਂ ਕਦੋਂ ਦਾ ਪੂਰਾ ਹੋ ਗਿਆ ਹੈ। ਦੱਸ, ਤੂੰ ਇੱਕ ਧੀ ਨਹੀਂ ਸੰਭਾਲ ਸਕਦੀ?" ਨਛੱਤਰ ਕੌਰ ਨੇ ਕਿਹਾ। "ਪਰ ਮੇਰੀ ਧੀ ਕਿਵੇਂ? ਮੇਰਾ ਤਾਂ ਹਾਲੇ ਵਿਆਹ ਹੀ ਨਹੀਂ ਹੋਇਆ।" ਪ੍ਰੀਤੀ ਫੇਰ ਦਰਦ 'ਚ ਡੁੱਬ ਕੇ ਰੋਣ ਲੱਗੀ। "ਇੱਥੇ ਕੌਣ ਪੁੱਛਦਾ ਵਿਆਹਾਂ ਨੂੰ? ਆਪਣੀ ਇਸ ਕਮਜ਼ੋਰੀ ਨੂੰ ਹੀ ਆਪਣੀ ਤਾਕਤ ਬਣਾ। ਬੱਚੇ ਦੇ ਆਸਰੇ ਤੂੰ ਵੀ ਤਰ ਜੇਂਗੀ। ਕਿਸੇ ਨੂੰ ਦੱਸਣ ਦੀ ਲੋੜ ਹੀ ਨਹੀਂ।" ਨਛੱਤਰ ਕੌਰ ਉਹਨੂੰ ਹਰ ਹਾਲਤ 'ਚ ਖੜ੍ਹਾ ਕਰਨਾ ਚਾਹੁੰਦੀ ਸੀ। "ਮੇਰੇ 'ਚ ਇੰਨੀ ਤਾਕਤ ਨਹੀਂ ਆਂਟੀ ਜੀ ਕਿ ਮੈਂ ਬੱਚਾ ਸੰਭਾਲ ਸਕਾਂ।" ਪ੍ਰੀਤੀ ਹਾਰ ਮੰਨੀ ਬੈਠੀ ਸੀ। "ਬੱਚਾ ਤਾਂ ਇੱਕ ਮਿੰਟ 'ਚ ਸੋਸ਼ਲ ਸਰਵਿਸ ਵਾਲੇ ਲੈ ਜਾਣਗੇ, ਪਰ ਫਿਰ ਤੂੰ ਠਣ-ਠਣ ਗੋਪਾਲ ਹੋ ਜੇਂਗੀ। ਕੀ ਕਰੇਂਗੀ?" ਨਛੱਤਰ ਕੌਰ ਨੇ ਨਵਾਂ ਡਰ ਪਾਇਆ।
ਲੈਂਦੇ ਨੇ ਤਾਂ ਲੈ ਜਾਣ। ਮੈਂ ਕੀ ਕਰਨੀ ਐ ਇਹ ਪਾਪ ਦੀ ਨਿਸ਼ਾਨੀ? ਪਤਾ ਨਹੀਂ ਕੀਹਦਾ ਗੰਦ ਐ ਇਹ ਜੋ ਮੇਰੇ ਅੰਦਰ ਚਲਿਆ ਗਿਆ। ਮੈਂ ਤਾਂ ਜੌਬ ਕਰ ਰਹੀ ਸੀ, ਮੈਨੂੰ ਕੀ ਪਤਾ ਸੀ ਇਹਦੀ ਇੰਨੀ ਵੱਡੀ ਕੀਮਤ ਚੁਕਾਉਣੀ ਪਵੇਗੀ।" ਪ੍ਰੀਤੀ ਦੀਆਂ ਅੱਖਾਂ ਭਰ ਆਈਆਂ। "ਬੇਟਾ, ਬੀਜ ਕਿਤੋਂ ਵੀ ਆਇਆ ਹੋਵੇ, ਫਲਦਾ-ਫੁੱਲਦਾ ਤਾਂ ਧਰਤੀ ਦੀ ਮਿੱਟੀ 'ਚ ਹੀ ਐ। ਬੱਸ ਉਸੇ ਦਾ ਫਲ ਅਖਵਾਉਂਦਾ। ਔਰਤ ਵੀ ਇਹੀ ਕਹਾਣੀ ਐ।" ਨਛੱਤਰ ਕੌਰ ਨੇ ਉਹਦੇ ਅੱਥਰੂ ਪੂੰਝੇ। "ਪਰ ਮੇਰਾ ਇਹ 'ਚ ਕੀ ਦੋਸ਼ ਸੀ? ਮੈਂ ਤਾਂ ਹਾਲਾਤ 'ਚ ਫਸ ਗਈ। ਮਰ ਜਾਣਾ ਚਾਹੁੰਦੀ ਆਂ ਮੈਂ ਤਾਂ।" ਪ੍ਰੀਤੀ ਨੂੰ ਜਿਵੇਂ ਕੋਈ ਬਹੁਤ ਵੱਡਾ ਗ਼ਮ ਖਾ ਰਿਹਾ ਸੀ। "ਤੇਰਾ ਕੋਈ ਦੋਸ਼ ਨਹੀਂ ਆ ਧੀਏ, ਦੋਸ਼ ਆ ਉਹਨਾਂ ਮਾਪਿਆਂ ਦਾ, ਜਿਹੜੇ ਤੇਰੇ ਅਰਗੀ ਕੱਚੀ ਮਿੱਟੀ ਨੂੰ ਪਰਦੇਸਾਂ ਦੀ ਭੱਠੀ 'ਚ ਝੋਕ ਦਿੰਦੇ ਆ। ਨਾ ਫਿਰ ਤੁਹਾਡੀ ਸਵਾਹ ਬਣਦੀ ਐ ਤੇ ਨਾ ਖੇਹ, ਤੇ ਕਿਸੇ ਹੋਰ ਨੂੰ ਸੇਕ ਤੱਕ ਵੀ ਨਹੀਂ ਲੱਗਦਾ।" ਨਛੱਤਰ ਕੌਰ ਨੇ ਜਿਵੇਂ ਕਵਿਤਾ ਪੜ੍ਹੀ। "ਕੀ ਕਰਾਂ ਮੈਂ?" ਪ੍ਰੀਤੀ ਜਿਵੇਂ ਖ਼ੁਦ ਨੂੰ ਪੁੱਛ ਰਹੀ ਸੀ। "ਮੇਰੀ ਗੱਲ ਮੰਨ, ਆਪਣੀ ਧੀ ਨਾਲ ਵੱਧ ਤੋਂ ਵੱਧ ਲਾਡ-ਪਿਆਰ ਕਰ। ਗੋਰਿਆਂ ਨੂੰ ਲੱਗੇ ਵੀ ਤੂੰ ਆਪਣੀ ਧੀ ਦੇ ਬਗੈਰ ਰਹਿ ਹੀ ਨਹੀਂ ਸਕਦੀ ਤੇ ਵਾਪਸ ਇੰਡੀਆ ਜਾ ਹੀ ਨਹੀਂ ਸਕਦੀ। ਬੱਸ ਇਹ ਬਿੰਦ 'ਚ ਸਮਝ ਜਾਂਦੇ ਨੇ, ਕੋਈ ਸਮਝਾਉਣ ਵਾਲਾ ਚਾਹੀਦਾ।" ਨਛੱਤਰ ਕੌਰ ਨੇ ਹੌਸਲਾ ਦਿੱਤਾ। "ਪਰ ਕੌਣ ਸਮਝਾਏਗਾ ਇਹਨਾਂ ਨੂੰ?" ਪ੍ਰੀਤੀ ਨੇ ਸਵਾਲੀਆ ਅੱਖਾਂ ਨਾਲ ਪੁੱਛਿਆ। "ਮੈਂ ਇੱਕ ਇਮੀਗ੍ਰੇਸ਼ਨ ਇੰਡੀਅਨ ਵਕੀਲ ਨਾਲ ਗੱਲਬਾਤ ਕੀਤੀ ਹੋਈ ਐ। ਇਹੀ ਕੰਮ ਕਰਦਾ ਏ ਉਹ ਢਹਿ ਜਾਣਾ। ਜਾਅਲੀਆਂ ਨੂੰ ਪੱਕੇ ਕਰਵਾਉਣ ਦਾ।" "ਤੇ ਫਿਰ ਤੂੰ ਤਾਂ ਇੱਥੇ ਜਾਅਲੀ ਨਹੀਂ ਆਂ। ਤੇਰਾ ਕੰਮ ਤਾਂ ਬੜਾ ਸਟਰਾਂਗ ਐ। ਤੀਵੀਆਂ ਦੀ ਬੜਾ ਸੁਣਦਾ ਏ ਗੋਰਾ ਕਾਨੂੰਨ। ਤੂੰ ਆਰਾਮ ਨਾਲ ਬੈਠ, ਵਕੀਲ ਆਪੇ ਕੇਸ ਲੜੂ, ਤੇਰਾ ਕੰਮ ਬੜੀ ਛੇਤੀ ਹੋਊ। ਚੱਲ ਉੱਠ, ਮੈਂ ਉਹਦੇ ਨਾਲ ਸਾਰੀ ਗੱਲ ਕਰਕੇ ਆਈ ਆਂ। ਉਹ ਕਹਿੰਦਾ ਇੱਕ ਵਾਰੀ ਤੁਸੀਂ ਕੁੜੀ ਨੂੰ ਮੇਰੇ ਕੋਲ ਲੈ ਆਓ, ਫਿਰ ਮੈਂ ਜਾਣਾਂ ਮੇਰਾ ਕੰਮ ਜਾਣੇ। ਇਹੋ ਜਿਹੇ ਪਤਾ ਨਹੀਂ ਕਿੰਨੇ ਕੇਸ ਜਿੱਤੇ ਨੇ ਉਹਨੇ।" ਨਛੱਤਰ ਕੌਰ ਨੇ ਉਹਨੂੰ ਬਾਹੋਂ ਫੜ ਕੇ ਉਠਾਉਣਾ ਚਾਹਿਆ। ਪ੍ਰੀਤੀ ਨੂੰ ਲੱਗਿਆ ਜਿਵੇਂ ਉਹ ਕੱਚੀ ਮਿੱਟੀ ਤੋਂ ਪੱਥਰ ਬਣ ਗਈ ਹੋਵੇ। ਇੱਕ ਅਜੀਬ ਜਿਹੀ ਕਠੋਰਤਾ ਉਹਦੀਆਂ ਅੱਖਾਂ 'ਚ ਉਤਰੀ ਤੇ ਉਹ ਉੱਠ ਕੇ ਨਛੱਤਰ ਕੌਰ ਨਾਲ ਆਪਣੀ ਬੱਚੀ ਨੂੰ ਦੇਖਣ ਲਈ ਤੁਰ ਪਈ। ਧੰਨਵਾਦ।